ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਜਿਹੜੀ ਜ਼ਿਲ੍ਹੇ ਦੀ ਮੀਟਿੰਗ ਹੈ, ਮਹੀਨਾਵਾਰ ਤਿੰਨ ਤਰੀਕ ਦੀ ਕਰਦੇ ਹਾਂ, ਉਹ ਅੱਜ ਮਾਨਸਾ ਦੇ ਬਾਲ ਭਵਨ ਦੇ ਵਿੱਚ ਮੀਟਿੰਗ ਹੋਈ ਹੈ। ਜਿਹੜੀ ਮੀਟਿੰਗ ਦੇ ਵਿੱਚ ਪੰਜੇ ਬਲਾਕਾਂ ਜਿਹੜੀਆਂ ਜ਼ਿਲ੍ਹੇ ਦੀਆਂ, ਉਹਨਾਂ ਦੇ ਪ੍ਰਧਾਨ, ਜਨਰਲ ਸਕੱਤਰ, ਖਜ਼ਾਨਚੀ ਜਿਹੜੇ ਹਾਜ਼ਰ ਹਨ। ਇਸ ਕਰਕੇ ਜਿਹੜਾ ਪਿਛਲਾ ਜਥੇਬੰਦੀ ਦਾ ਲੇਖਾ ਜੋਖਾ ਕੰਮਾਂ ਦਾ ਸਾਰਾ ਉਹ ਕੀਤਾ ਤੇ ਅਗਲਾ ਪ੍ਰੋਗਰਾਮ ਮਹੀਨੇ ਦੇ ਵਿੱਚ ਜਿਹੜੇ ਕੀ ਕਰਨੇ ਆ, ਜਿਵੇਂ ਕਿ ਕਈ ਮੁੱਦਿਆਂ ਦੇ ਵਿੱਚੋਂ ਜਿਹੜਾ ਮੇਨ ਮੁੱਦਾ ਗਾ, ਜਿਵੇਂ ਕਿ ਦੋ ਮੰਗਾਂ ਤੇ ਲਗਾਤਾਰ ਕਿਸਾਨ ਜਥੇਬੰਦੀਆਂ ਦੀ ਲੜਾਈ ਚੱਲਦੀ ਹੈ। ਇੱਕ ਤਾਂ ਜਿਹੜਾ ਮੋਦੀ ਸਰਕਾਰ ਨੇ ਨਵਾਂ ਬਿੱਲ ਪੇਸ਼ ਕੀਤਾ ਗਾ, ਉਹ ਖਰੜਾ ਲਿਆਂਦਾ, ਪੰਜਾਬ ਸਰਕਾਰਾਂ ਨੂੰ ਕਿਹਾ ਵੀ ਇਹਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਪਾਸ ਕਰਕੇ ਇਸ ਨੂੰ ਸਾਡੇ ਕੋਲੇ ਵਾਪਸ ਕਰ ਦਿਓ। ਪਰ ਇਹਦੇ ਉਲਟ ਹੈ, ਕਿਉਂਕਿ ਥੱਲੇ ਤੋਂ ਜਾਣਾ ਹੁੰਦਾ ਪੈਨਲ ਬਣ ਕੇ ਵੀ ਆਹ ਲੋਕ ਮੰਗ ਕਰਦੇ ਹੁੰਦੇ ਆ ਸਰਕਾਰ ਤੋਂ ਵੀ ਆਹ ਪੈਨਲ ਬਣਾਇਆ ਜਾਵੇ, ਕਾਨੂੰਨ ਬਣਾਇਆ ਜਾਵੇ। ਪਰ ਇਹਦੇ ਉਲਟ ਹੈ, ਜਿਹੜਾ ਮੋਦੀ ਸਰਕਾਰ ਲਗਾਤਾਰ ਮਿਹਨਤ ਕਰਨ ਵਾਲੇ ਲੋਕਾਂ ਦੇ ਉੱਤੇ ਕੁਹਾੜਾ ਤੇਜ਼ ਕਰ ਰਹੀ ਹੈ, ਉਹਦਾ ਵਿਰੋਧ ਕੀਤਾ ਗਾ। ਤੇ ਆਉਣ ਵਾਲੀ ਨੌਂ ਤਰੀਕ ਨੂੰ ਮੋਗੇ ਦੇ ਵਿੱਚ ਇੱਕ ਮਹਾ ਰੈਲੀ ਕੀਤੀ ਜਾ ਰਹੀ ਹੈ ਵੱਡੀ। ਉਸ ਰੈਲੀ ਦੇ ਵਿੱਚ ਚੜ੍ਹ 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 ਧਰ ਕੇ ਪੂਰੇ ਵਰਕਰਾਂ ਦੀ, ਆਗੂਆਂ ਦੀ ਡਿਊਟੀ ਲਾਈ ਗਈ ਹੈ, ਵੱਡੀ ਗਿਣਤੀ ਜਾਣਾ। ਕਿਉਂਕਿ ਦੂਸਰਾ ਜਿਹੜਾ ਖਨੌਰੀ ਦੇ ਵਿੱਚ ਚੱਲਦਾ ਗਾ ਕਿਸਾਨ ਜਥੇਬੰਦੀ ਦਾ ਧਰਨਾ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਟਿੱਚ ਕਰਕੇ ਸਮਝਦੀ ਹੈ ਕਿਸਾਨਾਂ ਦੇ ਇਕੱਠ ਨੂੰ ਤੇ ਕਿਸਾਨਾਂ ਦੇ ਸੰਘਰਸ਼ ਨੂੰ। ਉਹ ਫੌਰੀ ਤੌਰ ਤੇ ਜਿਹੜਾ ਖਨੌਰੀ ਦੇ ਵਿੱਚ ਧਰਨਾ, ਉਹਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਮੰਗੀਆਂ ਜਾਣ ਤੇ ਉਸ ਆਗੂ ਨਾਲ ਗੱਲਬਾਤ ਕਰਕੇ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਤੁੜਾਇਆ ਜਾਵੇ।